ਕਰ ਲਈਏ ਕੀ ਕੰਮ?
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਸਾਂਝੀ ਕਰਨ ਲੱਗੇ ਆ ਤੁਹਾਡੇ ਨਾਲ, ਇਸ ਨਗਰ ਦਾ ਐਡਰੈਸ ਨੋਟ ਕਰ ਲਿਓ ਸੱਜਣੋ। ਪਿੰਡ ਕੱਬਰ ਵੱਛਾ ਤੇ ਜ਼ਿਲ੍ਹਾ ਫਿਰੋਜ਼ਪੁਰ ਆ ਗਿਆ। ਥੋੜੇ ਲੇਟ ਹੋ ਗਏ, ਹਨੇਰਾ ਹੋ ਗਿਆ, ਤੇ ਜੇ ਕੋਈ ਕਮੀ ਪੇਸ਼ੀ ਵੀਡੀਓ 'ਚ ਲੱਗ ਗਈ ਮੇਰੇ ਕਿਸੇ ਭੈਣ ਭਰਾ ਨੂੰ ਤੇ ਸੱਜਣੋ ਥੋੜਾ WhatsApp ਤੇ ਇਹਨਾਂ ਨਾਲ ਗੱਲ ਕਰਕੇ ਯਾਰ ਵੀਡੀਓ ਮੰਗਾ ਲਿਆ ਜੋ। ਇਹ ਤੁਹਾਡੇ ਅੱਗੇ ਹੱਥ ਬੰਨ੍ਹ ਕੇ ਬੇਨਤੀ ਰਹੂਗੀ। ਤੇ ਚਵਾਈ ਟਾਈਮ ਆ, ਜਮਾਂ ਲੇਟ ਹੋ ਗਏ ਆ ਥੋੜਾ, ਤੇ ਸੋਚਿਆ ਤੁਹਾਨੂੰ ਮੈਂ ਨਾ ਚਵਾਈ ਵੀ ਨਾਲ ਨਾਲ ਵਿਖਾ ਦਿਆਂ। ਕੱਬਰ ਵੱਛੇ ਫੌਜੀ ਦੇ ਕੋਲੇ ਦੋ ਝੋਟੀਆਂ ਸੂਈਆਂ ਸਵਾਈਆਂ ਸੱਜਣੋ। ਇੱਕ ਦੇ ਥੱਲੇ ਮੈਂ ਬੱਚਾ ਛੜਾਤਾ, ਵੱਡੀ ਝੋਟੀ ਆ, ਬੜਾ ਚੰਗਾ ਕੱਦ ਕਾਠ ਤੇ ਮਗਰ ਵੀ ਕੱਟੀ। ਕਿੰਨਾ ਦੁੱਧ ਆ ਸਾਰੀ ਗੱਲਬਾਤ ਆਪਾਂ ਫੌਜੀ ਸਾਹਿਬ ਨਾਲ ਕਰ ਲਾਂਗੇ, ਤੇ ਕਿੰਨਾ ਇਹ ਦੁੱਧ ਕੱਢਦੀ ਉਹ ਵੀ ਤੁਹਾਨੂੰ ਮੈਂ ਵਿਖਾਊਂਗਾ। ਤੇ ਇੱਕ ਖੜੀ ਆ ਸੱਜਣੋ ਅੱਗੇ, ਆਹ ਦੇਖੋ ਬਲਬ ਜਗ ਪਿਆ, ਇਹ ਨੋਟ ਕਰ ਲਿਓ। ਵੇਖੋ ਲੇਵਾ ਭਾਂਡਾ ਕਰਮ ਵਾਲੀ ਨੂੰ ਕੱਟੀ ਨੂੰ ਲੱਗਿਆ ਹੋਇਆ। ਇਹ ਵੀ ਝੋਟੀ ਚੰਗੀ ਆ, ਕਿਹੜਾ ਸੂਆ ਸੂਈ ਆ, ਇਹਦੀ ਵੀ ਆਪਾਂ ਜਿਹੜੀ ਡਿਟੇਲ ਆ ਸਾਰੀ ਫੌਜੀ ਸਾਹਿਬ ਤੋਂ ਲਵਾਂਗੇ। ਨਾ ਪੁੱਤ ਵੇਖੋ ਸੱਜਣੋ ਇਹਦੇ ਥਣ ਲੇਵੇ ਦੀ ਕੁਆਲਿਟੀ। ਉਨੀ ਦੇਰ ਮੈਂ ਤੁਹਾਨੂੰ ਨਾ
ਪਹਿਲਾਂ ਤੋਰ ਦੋਵਾਂ ਦੀ ਚੈੱਕ ਕਰਾ ਹੀ ਦਈਏ।
ਹੈ, ਇਹ ਵੀ ਗੱਲ ਤੇਰੀ ਸਹੀ ਆ, ਫਿਰ ਖਾਲੀ ਚ ਤੋਰ ਦਾ ਕੀ ਪਤਾ ਲੱਗੂ ਹਨਾ ਜਦੋਂ ਚੋਈਆਂ ਗਈਆਂ, ਤੇ ਇਹ ਨਾ ਹੋਵੇ ਬੱਚਾ ਨਾ ਲਵੇ।
ਤੋਰ ਦੋਵਾਂ ਦੀ ਚੈੱਕ ਕਰਾ। ਨਹੀਂ ਨਹੀਂ, ਲਊਗੀ।
ਓਕੇ ਆ ਨਾ?
ਹਾਂਜੀ ਹਾਂਜੀ।
ਠੀਕ ਆ, ਕਰਾ ਦੇ ਚੈੱਕ। ਸੱਜਣੋ ਦਿਮਾਗ ਕੰਮ ਕਰ ਗਿਆ ਸ਼ੇਰ ਦਾ, ਕਹਿੰਦਾ ਆਪਾਂ ਤੋਰ ਪਹਿਲਾਂ ਚੈੱਕ ਕਰਾਈਏ ਵੀ ਬਾਅਦ ਦੇ ਵਿੱਚ ਲੇਵੇ ਖਾਲੀ ਹੋ ਗਏ ਤਾਂ ਮਈਆਂ ਦੀ ਜੱਜਮੈਂਟ ਨਹੀਂ ਆਉਣੀ ਵਾਕਿਆ ਹੀ। ਲਓ ਵੀ ਸੱਜਣੋ, ਇਹਦੇ ਕੱਦ ਕਾਠ ਤੋਂ ਅੰਦਾਜ਼ਾ ਲਾ ਲਿਓ ਸ਼ੇਰ ਦੇ, ਘੱਟ ਤੋਂ ਘੱਟ ਪੂਰਾ ਫੁੱਲ ਕੱਦ ਆ ਇਹ ਮੁੰਡੇ ਦਾ, ਤੇ ਇਹਦੇ ਮੋਢੇ ਤੇ ਆਉਂਦੀ ਆ ਝੋਟੀ। ਵੇਖੀ ਵੇਖੀ ਵੇਖੀ, ਬ੍ਰੇਕਾਂ ਲਾ ਬ੍ਰੇਕਾਂ ਮੇਰਾ ਪੁੱਤ। ਪਹਿਲਾਂ ਮੈਂ ਲੇਟ ਸੀ, ਹੁਣ ਫੌਜੀ ਲੇਟ ਆ। ਕਹਿੰਦਾ ਹੁੰਦਾ ਨਾ ਪਹਿਲਾਂ ਕੌਡੀ ਵਾਲੇ ਲੇਟ ਤੇ ਫੇਰ ਰੈਫਲੀ ਰੇਟ, ਉਹ ਕੰਮ ਬਣਿਆ ਪਿਆ ਅੱਜ ਸਾਡੇ ਨਾਲ। ਤੇ ਇਹਦੀ ਤੋਰ ਤੁਹਾਨੂੰ ਚੈੱਕ ਕਰਾਤੀ ਤੇ ਬੱਚਾ ਲਾਤਾ, ਪਸਮੇ ਆਈ ਝੋਟੀ, ਉਦੋਂ ਬਾਅਦ ਤੋਰ ਚੈੱਕ ਕਰਾਤੀ। ਤੇ ਹੁਣ ਤੁਹਾਨੂੰ
ਬਸ ਚਵਾਈ ਲਾਉਣ ਲੱਗੇ ਇਹਦੀ ਨਾਲ ਦੀ ਨਾਲ ਫਿਰ ਤੁਸੀਂ ਧਾਰਾਂ ਵੀ ਦਿਖਾ ਦਿਓ।
ਚਵਾਈ ਵਿਖਾ ਦਈਏ ਇਹਦੀ।
ਹਾਂਜੀ, ਇਹਦੀ ਦਿਖਾ ਦਿੰਦੇ, ਉਹਦੀ ਫੁੱਲ ਦਿਖਾ ਦਿੰਦੇ ਉਹਦੀ ਵੀ।
ਠੀਕ ਆ, ਠੀਕ ਆ, ਠੀਕ ਆ, ਠੀਕ।
ਇਹਦੇ ਵੀ ਚੋ ਦਿੰਦੇ, ਉਹਦੀ ਵੀ। ਮੈਂ ਜ਼ੋਰ ਲੱਗਦਾ ਤੁਸੀਂ ਉਹ ਨਾਲ।
ਹਾਂ, ਸਤਿ ਸ੍ਰੀ ਅਕਾਲ ਤਾਂ ਬੁਲਾ ਦਈਏ, ਲੇਟ ਆ ਤਾਂ ਕੋਈ ਗੱਲ ਨਹੀਂ।
ਸਤਿ ਸ਼੍ਰੀ ਅਕਾਲ। Sandhu Dairy Farm ਦੇਖਣ ਵਾਲੇ ਤਮਾਮ ਭੈਣਾਂ ਭਾਈਆਂ ਨੂੰ ਸਤਿ ਸ਼੍ਰੀ ਅਕਾਲ।
ਹਾਂਜੀ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਵਾਹਿਗੁਰੂ ਮਿਹਰ ਕਰੇ, ਸਾਰੇ ਚਾਹਣ ਵਾਲਿਆਂ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ,
ਪਰਮਾਤਮਾ ਮਿਹਰਾਂ ਰੱਖੇ ਸਾਰੇ ਭੈਣਾਂ ਭਰਾਵਾਂ ਤੇ।
ਮਿਹਰਾਂ ਰੱਖੇ। ਹਾਂਜੀ, ਨਾਮ ਮੇਰਾ ਹਰਦੇਵ ਸਿੰਘ, ਪਿੰਡ ਕੱਬਰ ਵੱਛਾ, ਜ਼ਿਲ੍ਹਾ ਫਿਰੋਜ਼ਪੁਰ, ਨੇੜੇ ਪੈਂਦੀ ਆਪਾਂ ਨੂੰ ਮੁੱਦਕੀ।
ਮੁੱਦਕੀ ਨਗਰ ਨੇੜੇ ਆ ਗਿਆ।
ਹਾਂਜੀ, ਮੋਬਾਈਲ 70873 83195।
ਤੇ ਮੋਬਾਈਲ ਨੰਬਰ ਵੈਸੇ ਤਾਂ ਸੱਜਣੋ ਸਕਰੀਨ ਤੇ ਵੀ ਚੱਲਦਾ ਰਹੂਗਾ, ਨੰਬਰ 'ਚ ਤੁਹਾਡਾ ਟਾਈਮ ਨਹੀਂ ਖਰਾਬ ਕਰਦੇ, ਜਾਣਦੇ ਜਿਹੜੇ ਆਨਲਾਈਨ ਹਨਾ।
ਬਾਕੀ ਸਾਰੇ ਸੱਜਣ ਜਾਣਦੇ ਹੀ ਆ
ਤੇ ਇਹ ਫੌਜੀ ਸਾਹਿਬ ਵੱਡੀ ਝੋਟੀ ਆਪਣੀ ਤੋਂ ਸ਼ੁਰੂ ਕਰੀਏ ਤਾਂ ਕਿਹੜਾ ਸੂਆ ਸੂਈ ਕਰਮਾਂ ਵਾਲੀ?
ਇਹ ਦੂਸਰਾ ਸੂਆ ਆ ਕੁਲਦੀਪ ਵੀਰ।
ਦੂਜਾ ਸੂਆ ਸੂਈ ਆ।
ਹਾਂਜੀ।
ਤੇ ਕਿੰਨੇ ਦਿਨਾਂ ਦੀ ਸੂਈ ਤੇ ਕਿੰਨਾ ਦੁੱਧ ਹੁਣ ਆਪਾਂ ਜਿਹੜਾ ਕੋਈ ਸੱਜਣ ਆ ਗਿਆ ਚੋਣ?
15 ਤੋਂ 20 ਦਿਨ ਦੇ ਵਿੱਚ ਆ।
ਸੂਈ।
ਹਾਂਜੀ, ਕੜ ਚੱਲ ਪਿਆ ਹੈਗਾ, ਕੜ ਸਟਾਰਟ ਹੋ ਗਿਆ।
ਠੀਕ ਆ, ਓਕੇ।
ਹਾਂਜੀ, 15 ਦਾ ਲਾ ਲਾ, 20 ਦਾ ਲਾ ਲਾ, 17 18 ਤੋਂ ਵੈਸੇ ਲਗਭਗ ਚੱਲ ਪੈਂਦਾ ਕੜ।
ਹਾਂ,
ਹਾਂਜੀ, ਬਸ ਇਹੀ ਹੈ ਦਿਨ ਇਹਦੇ।
ਠੀਕ ਆ।
ਤੇ ਦੁੱਧ ਜਿਹੜਾ ਇਸ ਟਾਈਮ 14 ਲੀਟਰ ਤੋਂ ਬਾਹਰ ਬਾਹਰ ਆ।
14 ਲੀਟਰ ਤੋਂ ਬਾਹਰ ਬਾਹਰ ਕੋਈ ਵੀ ਸੱਜਣ ਆ ਜੇ।
ਹਾਂਜੀ, ਦੋ ਦੋ ਟਾਈਮ, ਚਲੋ ਦੋ ਟਾਈਮ ਤਿੰਨ ਟਾਈਮ ਆਪਦੀ ਚੁਆਈ ਕਰਕੇ ਤਸੱਲੀ ਕਰਕੇ ਲੈ ਕੇ ਜਾਵੇ।
ਇਹ ਕੁੱਤਾ ਆ ਗਿਆ, ਕੁੱਤੇ ਨੂੰ ਪੈਂਦੀ ਆ, ਆਪਦੀ ਚਵਾਈ ਕਰੇ। ਠੀਕ ਆ, ਮਗਰ ਆ ਗਈ ਕੱਟੀ।
ਮਗਰ ਆ ਗਈ ਕੱਟੀ।
ਠੀਕ ਆ, ਤੇ ਦੁੱਧ ਤਾਂ ਵਧੂਗੀ ਫੌਜੀ ਸਾਹਿਬ ਅਜੇ ਝੋਟੀ,
ਹਾਂਜੀ, ਦੁੱਧ ਹਜੇ ਕੜ ਚੱਲ ਕੇ ਵਧੂ, 17 ਦੀ ਉਮੀਦ ਹੈਗੀ ਹੈ, 17 ਦੀ ਉਮੀਦ ਹੈਗੀ ਹੈ।
ਹਨਾ? ਇਹਨਾਂ ਦਾ ਯਾਰ ਦੇਣਾ ਵੀ ਚਾਹੀਦਾ, ਕੋਠੇ ਜਿੱਡੀ ਆ, ਫਿਰ ਇਹਦਾ ਏਡੀ ਮੈਂ ਬੰਨ ਦਾ ਕੀ ਫਾਇਦਾ।
ਬਾਕੀ ਦੂਜਾ ਕੁਲਦੀਪ ਵੀਰ, ਇਹਦੇ ਵਿੱਚ ਇਹ ਚੀਜ਼ ਵੀ ਹੈ ਨਾ, ਆਪਾਂ ਇਹਨੂੰ ਮੋਹਰਾ ਕਦੀ ਮੋਹਰਾ ਵੀ ਨਹੀਂ, ਇਹਦੇ ਵਿੱਚ ਜ਼ਿਆਦਾ ਜਿਵੇਂ ਗੁਜਰਾਤ ਦਾ ਨਾ ਜਫਰਾਬਾਦੀ ਦੇ ਵਿੱਚ ਕ੍ਰੋਸ ਪੈਂਦੀ ਆ, ਸਿਰ ਚੱਕਮਾ।
ਹਾਂ, ਸਿਰ ਚੱਕਮਾ ਹਨਾ, ਵਾਕਿਆ ਹੀ
ਹਾਂਜੀ, ਤੇ ਜਫਰਾਬਾਦੀ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਕਿੰਨੀ ਕੁ ਖਰੀ ਆ ਦੁੱਧ ਨੂੰ।
ਦੁੱਧ ਨੂੰ ਬੜੀ ਖਰੀ ਆ। ਠੀਕ ਆ, ਇੱਕ ਅੱਗੇ ਆ, ਇਹ ਕਿਹੜਾ ਸੂਆ ਫੌਜੀ ਸਾਹਿਬ?
ਇਹ ਵੀ ਦੂਸਰਾ ਸੂਆ ਕੁਲਦੀਪ ਵੀਰ, ਦੂਜਾ ਸੂਆ ਝੋਟੀ ਤੇ 6 ਦੰਦ ਆ, ਮੂੰਹ ਛੱਗੀ।
ਦੂਜਾ ਸੂਆ, ਮੂੰਹੋਂ ਛਿੱਗੀ। ਕਿਆ ਬਾਤ ਆ, ਚੰਗੀ ਆ ਝੋਟੀ।
ਹਾਂਜੀ,
ਇਹ ਕਿੰਨੇ ਦਿਨਾਂ ਦੀ ਸੂਈ ਤੇ ਕਿੰਨਾ ਦੁੱਧ ਆ?
ਇਹ ਵੀ ਤੀਸਰਾ ਦਿਨ ਅੱਜ ਸੂਈ ਨੂੰ, ਕੱਟਾ ਇਹਦੇ ਪਿੱਛੇ ਆ, ਨਾੜੂਆ ਨਾਲ ਹੀ ਆ।
ਹਾਂ, ਠੀਕ ਆ। ਹਾਂ, ਅੱਛਾ, ਗਿੱਲੀ ਸੂਈ।
ਹਾਂਜੀ, ਗਿੱਲੀ ਸੂਈ ਆ।
ਤੇ ਕਿੰਨੇ ਦੁੱਧ ਤੇ ਆ ਗਈ?
ਇਸ ਟਾਈਮ 10 ਲੀਟਰ ਤੋਂ ਬਾਹਰ ਆ।
ਬੌਲਾ ਹੀ ਆ ਹਜੇ।
ਹਾਂਜੀ, ਹੋਰ ਮਾਲਕਾਂ ਨੇ ਦੱਸਿਆ 12 ਪਲੱਸ,
ਇਹਨੇ ਪਹਿਲਾਂ ਨੇ ਕਿੰਨਾ ਕੁ ਦੁੱਧ ਪਾਇਆ? ਦਿੱਤਾ ਵੀ ਹੋਊਗਾ ਤੇਰੀ ਕੱਟੀ ਚੰਗੀ।
ਤੇ ਬਾਕੀ ਦੇਣਾ ਬਣਦਾ ਵੀ ਜਿਸ ਹਿਸਾਬ ਨਾਲ ਹੁਣ ਤੀਜੇ ਦਿਨ 10 ਤੋਂ ਬਾਹਰ ਹੈਗੀ ਆ, ਪਰ ਆਪਾਂ 10 ਦੀ ਗਾਰੰਟੀ ਦੇਵਾਂਗੇ ਅਗਲੇ ਨੂੰ।
10 ਆ। ਹਾਂ,
10 ਆਪਣੇ ਤੋਂ ਦੋ ਟਾਈਮ ਤਿੰਨ ਟਾਈਮ ਜਿੰਨੇ ਟਾਈਮ ਤਸੱਲੀ ਕਰਨੀ ਅਗਲੇ ਨੇ ਕਰ ਲੇ।
ਕਰ ਲੈ। ਤੇ ਜੇ ਉਹਨੂੰ ਆਪਾਂ ਹੁਣ ਖੋਲ ਗਏ, ਉਹ ਮੈਂ ਹੈਲਦੀ ਤਾਂ ਨਹੀਂ?
ਨਹੀਂ, ਉਹਨੇ ਕਾਹਦਾ ਹਿੱਲਣਾ, ਆਪਾਂ ਇਹਨੂੰ ਤੋੜ ਦਿੰਦੇ।
ਨਹੀਂ, ਕਈ ਵਾਰੀ ਪਤਾ ਨਹੀਂ ਹੁੰਦਾ ਕੋਲੋਂ ਪਸ਼ੂ ਖੁੱਲ ਜੇ।
ਹਾਂਜੀ, ਤੇ ਜੇ ਆਪਾਂ ਇਹਨੂੰ,
ਸੱਜਣੋ, ਇਹ ਗੱਲ ਮੈਂ ਤੁਹਾਨੂੰ ਪਹਿਲਾਂ ਦੱਸਤੀ ਵੀ ਲੇਟ ਹੋ ਗਏ ਆ। ਜੇ ਕੋਈ ਵੀ ਕਮੀ ਪੇਸ਼ੀ ਲੱਗੀ ਤਾਂ ਸੱਜਣੋ ਤੁਸੀਂ ਵੀਰ ਹਰਾਂ ਤੋਂ ਵੀਡੀਓ ਮੰਗਾ ਲਿਓ WhatsApp ਤੇ। ਦਿਨ ਚੜੇ ਵੇਖੋ ਝੋਟੀ ਸਾਰੀ ਇੱਕ ਰੰਗ ਕਾਲੀ ਆ। ਤੇ ਫੌਜੀ ਸਾਹਿਬ ਦੂਜੇ ਪਾਸੇ ਨੂੰ ਘੁਮਾਇਓ ਮਾੜੀ ਜੀ, ਕਿਉਂਕਿ ਹੈਂ ਕਰਾ ਦਈਏ ਚੈੱਕ। ਹੁਣ ਇਧਰੋਂ ਲੇਵਾ ਦੱਸਣਾ ਹੀ। ਵੇਖੋ ਸੱਜਣੋ, ਕਿਆ ਬਾਤਾਂ ਵਾਲਾ ਲੇਵਾ, ਝੋਟੀ ਥੱਲੇ 6 ਦੰਦ, ਦੂਜਾ ਸੂਆ। ਫੌਜੀ ਸਾਹਿਬ ਚੰਗੇ ਘਰਾਣੇ ਦੀ ਕੱਟੀ ਤੇਰੀ, ਹਨਾ?
ਹਾਂਜੀ, ਘਰਾਣਾ ਚੰਗਾ ਵੀਰ, ਤਾਂ ਹੀ ਤਾਂ ਛਿੱਗੀ ਦੇ ਵਿੱਚ ਕਹਿ ਦਈਏ ਵੀ ਦੂਜਾ ਸੂਆ ਸੂਗੀ ਆ,
ਹਾਂ, ਦੋਨਾਂ ਮਈਆਂ ਦਾ ਘਰਾਣਾ ਚੰਗਾ ਯਾਰ। ਬਾਹਲਾ ਨਾ ਮੰਨਿਆ ਤੇ ਮੇਰੇ ਹਿਸਾਬ ਨਾਲ 13-14 ਲੀਟਰ ਝੋਟੀ ਦੁੱਧ ਪਾਊਗੀ ਐਤਕੀ ਕਰਮਾਂ ਵਾਲੀ ਬਣਦਾ, ਹਨਾ?
13 ਦਾ ਬਣਦਾ। ਹਾਂਜੀ, 10 ਤਾਂ ਹੋਣੀ ਆ ਗਿੱਲੇ ਨਾੜੂਏ ਤੇ।
10 ਤੇ ਤਾਂ ਹੋਣੀ ਆ ਗਿੱਲੇ ਨਾੜੂਏ ਤੇ। ਆ ਨਾੜੂਆ ਲੌਂਕੀ ਜਾਂਦਾ, ਕੱਟਾ ਵੇਖੋ ਕਿੱਡਾ ਨਗਰ ਦਿੱਤਾ ਇਹਨੇ, ਤੇ ਉਹਦੇ ਮਗਰ ਆ ਕੱਟੀ ਸੱਜਣੋ।
ਵੇਖੋ।
ਕੱਟਾ ਬਹੁਤ ਜ਼ਿਆਦਾ ਨਿੱਗਰ, ਤਾਂ ਹੀ ਲੱਕਾ ਵੱਜਿਆ ਪਿਆ।
ਹਾਂ, ਕੱਟਾ ਵੱਡਾ ਦੇਗੀ।
ਕੱਟਾ ਵੱਡਾ ਦੇਗੀ।
ਫੌਜੀ ਸਾਹਿਬ, ਛੱਡ ਕੇ ਬੱਚਾ ਇਹਦੇ ਥੱਲੇ ਵੀ।
ਹਾਂਜੀ।
ਲਓ ਵਾਹਿਗੁਰੂ ਦਾ ਨਾਂ।
ਇੱਕ ਇਹਦੇ ਵਿੱਚ ਹੋਰ ਆ ਕੁਲਦੀਪ ਸਰ, ਕਮਜ਼ੋਰੀ ਦਾ ਜਿਹੜਾ ਲੱਗ ਰਿਹਾ ਨਾ, ਆਪਣੀ ਕਹਿ ਦਈਏ ਨਜ਼ਦੀਕੀ ਕੋਲੋਂ ਆਈ ਹੋਈ ਆ।
ਹਾਂਜੀ। ਅੱਛਾ।
1.5 ਤੋਂ 1.75 ਮਹੀਨੇ ਉਹ ਛੱਡੀ ਉਹਨਾਂ ਨੇ।
ਠੀਕ ਆ।
ਦੁੱਧ ਦਾ ਲਾਲਚ ਜ਼ਿਆਦਾ ਕਰ ਗਏ ਉਹ।
ਓਕੇ। ਇਹ ਕਿਵੇਂ ਫਿਰ ਫੌਜੀ ਸਾਹਿਬ ਥੋੜੀ ਲੇਟ ਚੋਣ ਚ ਛੱਡੀ ਸੀ?
ਹਾਂਜੀ।
ਵੀ ਆਪਣੇ ਰਿਸ਼ਤੇਦਾਰੀ ਚਵਾਈ ਲੇਟ ਛੱਡੀ ਆ ਚੋਣੀ?
ਹਾਂਜੀ, 1.5 ਤੋਂ 1.75 ਮਹੀਨੇ ਛੱਡੀ, 2 ਕੁ ਮਹੀਨੇ ਉਹਨਾਂ ਨੇ, 2 ਮਹੀਨੇ ਮੰਨ ਲਓ, ਪਰ ਛੱਡੀ ਆਪ ਹੀ ਆ।
ਅੱਛਾ, ਹਾਂ, ਆਪ ਐਡੀ ਮਿੱਠੀ।
ਹਾਂਜੀ, ਇਸ ਚੀਜ਼ ਦੀ ਤਸੱਲੀ ਆ, ਬਾਕੀ ਜਿੱਥੋਂ ਆਈ ਹੈਗੀ ਆ।
ਓਕੇ। ਬਾਕੀ ਜਿੰਨਾ ਦੁੱਧ ਆ ਯਾਰ ਉਹ ਤਾਂ ਅਗਲੇ ਨੇ ਆਪ ਚੋ ਲੈਣਾ, ਆਪਣੇ ਤੇ ਤਾਂ ਰਹਿਣਾ ਹੀ ਨਹੀਂ।
ਹਾਂਜੀ, ਆਪਣੇ ਤੇ ਰਹਿਣਾ ਹੀ ਨਹੀਂ।
10 ਦੁੱਧ ਆ ਇਹਦੇ ਕੋਲੇ।
ਹਾਂਜੀ,
ਠੀਕ ਆ। ਕੱਟਾ 3 ਦਿਨਾਂ ਦੀ ਸੂਈ ਥੱਲੇ, ਪਹਿਲੇ ਸੂਏ ਝੋਟੀ ਨੇ 10-11 ਕਿਲੋ ਦੁੱਧ ਦਿੱਤਾ ਕਿ 12?
ਉਹ ਤਾਂ 12 ਕਹਿੰਦੇ ਉਹ ਤਾਂ।
12 ਦਿੱਤਾ ਵੀ ਉਹ।
ਹਾਂ, ਪਰ ਆਪਾਂ ਕਹਿੰਦੇ 11 ਵੀ ਦਿੱਤਾ ਹੋਵੇ, ਇਸ ਵਾਰ 13 ਕਿਲੋ ਖੁੱਲਾ ਦੇ ਜੇ ਤੇ ਇਹਨਾਂ ਬਣਦਾ ਹੀ ਆ।
ਠੀਕ ਆ, ਦੇ ਦੂਗੀ ਭਾ ਦੇਣਾ। ਤੇ ਇਹਦਾ ਫਿਰ ਫੌਜੀ ਸਾਹਿਬ ਰੇਟ ਕੀ ਰੱਖਾਂਗੇ ਆਪਾਂ?
ਰੇਟ ਕਰਦੇ ਆਪਾਂ 1.10।
ਮੁੱਲ ਇਹਦਾ ਕਰਦੇ ਕਰਮਾਂ ਵਾਲੀ ਦਾ 1.10।
ਹਾਂਜੀ,
ਕਿਤੇ ਦਿਨੇ ਵੀਡੀਓ ਬਣਾਉਂਦੇ ਨਾ ਸਵਾਦ ਵੱਖਰਾ ਆ ਜਾਣਾ ਸੀ, ਜਿਹੜੇ ਹਿਸਾਬ ਨਾਲ ਕਿੱਲੇ ਠੋਕੇ ਨੇ। ਬੜਾ ਪਸਮਾ ਸੱਟਿਆ ਸੱਜਣੋ ਝੋਟੀ ਨੇ, ਇਹ ਦੁੱਧ ਦੇਣਾ ਹੀ ਦੇਣਾ ਇਹਨੇ ਕਰਮਾਂ ਵਾਲੀ ਨੇ। ਫੌਜੀ ਸਾਹਿਬ ਮਾੜੇ ਜਿਹੇ ਪਰੇ ਨੂੰ ਹੋਇਓ, ਇਹ ਜਿੰਨੀ ਹੋ ਸਕੀ ਤੁਹਾਡੀ ਮੈਂ ਤਸੱਲੀ ਕਰਾਉਂਗਾ। ਵੇਖੋ ਕਿਆ ਆ ਛੜਾਇਓ ਇਹ ਤੋਂ ਥਣ ਕੱਟੇ ਤੋਂ ਮਾੜਾ ਜਿਹਾ ਇਹ ਬੰਦੇ।
ਅਗਾੜੀ ਮੈਂ ਕੱਟਾ ਬੰਦ ਬਾਅਦ ਚ ਜਗਾ ਲਓ, ਕੱਟਾ ਬਾਅਦ ਚ ਜਗਾ।
ਕਿਆ ਬਾਤਾਂ ਸੱਜਣੋ, ਇਹਨੂੰ ਆਂਦੇ ਆ ਕੁਆਲਿਟੀ ਦੁੱਧ ਵਾਲੀ। ਕਰੋ ਚੈੱਕ, ਠੋਕ ਗਈ ਨਾ ਕਿੱਲੇ। ਇੱਧਰ ਆਈਏ।
ਇਹ ਵੀ ਕਿਹੜਾ ਕਾਬੂ ਆਉਂਦਾ।
ਆਇਓ ਆਇਓ।
ਇਹ ਵੀ ਗੱਲ ਸਹੀ ਆ, ਫੌਜੀ ਤੋਂ ਤਾਂ ਕੱਟਾ ਨਹੀਂ ਵੱਜਦਾ ਐਡਾ ਜਰਵਾਣਾ। ਤੇ ਆਹ ਸੱਜਣੋ ਇਹਨੇ ਕਰਮ ਵਾਲੀ ਨੇ ਦੁੱਧ ਦੀ ਬਾਲਟੀ ਲਾਤੀ ਜੇ ਨੇੜੇ। ਤੁਸੀਂ ਆਪਦਾ ਯਾਰ ਚੋ ਲੈਣਾ, 10 ਕਿਲੋ ਦੀ ਬਾਲਟੀ ਆ ਤੇ ਨੇੜੇ ਲਈ ਕਿਉਂਕਿ ਲੇਟ ਵੀ ਆ। ਤੇ ਬੱਚਾ ਕਿਹੜੀ ਦਾ ਚੁੰਘ ਗਿਆ ਸੀ ਇਹ ਵੀ ਦੱਸ ਦਿਓ।
ਬੱਚਾ ਉਹ ਨੀਲੀ ਰਾਵੀ ਵਾਲੀ ਕੱਟੀ ਨੇੜੇ ਸੀਗੀ।
ਅੱਛਾ, ਤੇ ਕਿਹੜੀ ਮਹਿੰ ਦਾ ਚੁੰਘ ਗਿਆ ਸੀ?
ਹੈ ਇਹਦਾ
ਇਸੇ ਨੂੰ ਹੀ? ਅੱਛਾ ਹੈਦਾ।
ਇੱਕ ਥਾਂ ਜੰਮ ਗਿਆ ਸੀ ਅਗਲਾ, ਦੋ ਦੋਵੇਂ ਪਾਈਆਂ ਸੀ।
ਅੱਛਾ ਠੀਕ ਆ, ਫਿਰ ਵੀ ਦੁੱਧ ਬਹੁਤ ਚੰਗਾ ਕੱਢਿਆ।
ਹਾਂਜੀ, ਇੱਕ ਥਾਂ ਪੂਰਾ ਹੀ ਜੰਮ ਗਿਆ ਸੀ।
ਨਹੀਂ ਠੀਕ ਆ, ਓਕੇ। ਵੇਖ ਲਓ ਸੱਜਣੋ,
ਕੱਟੀ ਨੇੜੇ ਸੀ, ਕੱਟੀ ਮੈਂ ਫਿਰ ਦੂਰ ਕੀਤੀ ਹਾਰ ਕੇ।
ਲਓ ਵੀ ਮਿੱਤਰੋ ਓਕੇ ਰਿਪੋਰਟ। ਤੇ ਇਹਦੀਆਂ ਧਾਰਾਂ ਚੈੱਕ ਕਰਾ ਦਈਏ।
ਹਾਂਜੀ,
ਹਾਂ ਨਹੀਂ ਠੀਕ ਆ, ਓਕੇ ਦੱਸਦਾ ਸਭ ਕੁਛ। ਕਿਆ ਬਾਤ ਆ, ਚਵਾਈ ਪੋਲੀ ਆ ਝੋਟੀ ਦੀ ਹੈਨਾ
ਚਵਾਈ ਪੂਰ ਲਈ ਆ, ਬਟ 1.5 ਕਿਲੋ ਦੀ ਗਾੜੀ ਗਾੜੀ ਆ।
ਇਹਦੀ।
ਹਾਂਜੀ, ਤੇ ਆਪਣੇ ਵੱਲੋਂ ਸਵਾ ਮੰਨ ਲਿਆ ਅਗਲਾ।
ਠੀਕ ਆ, ਮਗਰਲਿਆਂ ਦੀਆਂ ਵੀ ਮਾਰੀ ਧਾਰਾਂ।
ਔਰ ਕੱਟਣ ਜਗ੍ਹਾ ਦਾ ਕੱਟਾ ਇੱਧਰ ਨਾ ਕਰ ਭਾਈ, ਕੱਟਾ ਫਿਰ
ਠੀਕ ਆ। ਨਾ ਪੁੱਤ ਓਏ ਨਾ ਸ਼ੇਰਾ, ਕੁਛ ਨਹੀਂ ਕਹਿੰਦੇ ਤੈਨੂੰ। ਇਹ ਆ ਵੇਖੋ ਹਨੇਰੇ ਦੇ ਦਾ ਕੰਮ ਸੱਜਣੋ, ਹਨੇਰੇ ਵਾਲੇ ਹੀ ਹੁੰਦੇ ਆ ਫਿਰ, ਤੇ ਦਿਨ ਵਾਲੇ ਦਿਨ ਵਾਲੇ ਹੁੰਦੇ ਆ। ਕੋਈ ਨਹੀਂ ਤੂੰ ਚੋਲਾ, ਕੋਈ ਚੱਕਰ, ਚੱਲੀ ਜਾਂਦੀ ਆ ਚਵਾਈ ਹਜੇ ਵੀ।
ਲੋ,
ਬਾ ਓਕੇ ਆ, ਹੁਣ ਤਾਂ ਨੇੜੇ ਹੀ ਆ ਕੰਮ ਤੇਰਾ। ਮੱਖੀ ਵੀ ਆ ਗਈ ਆ ਨਾ, ਮੱਖੀ ਬਹੁਤ ਆ, ਕੋਈ ਸ਼ੱਕ ਨਹੀਂ।
ਮੱਖੀ ਬਹੁਤ ਆ।
ਬਾਲਟੀ 'ਚ ਦੁੱਧ ਪੈਣਾ ਨਹੀਂ ਇਹਦੇ।
ਇਹ ਸੱਜਣੋ ਫੌਜੀ ਸਾਹਿਬ ਕਹਿੰਦੇ ਵੀ ਇੱਕ ਥਣ ਨਾ ਇੰਨੀ ਸੀਲ ਆ, ਨੀਲੀ ਰਾਵੀ ਦੀ ਕੱਟੀ ਚੁੰਗ ਗਈ ਸੀ ਤੇ ਫਿਰ ਵੀ ਕਹਿੰਦੇ ਵੀ ਦੁੱਧ ਇਹਦਾ ਇਸ ਟਾਈਮ ਬਾਲਟੀ 'ਚ ਪੈਂਦਾ ਨਹੀਂ ਕਿਉਂਕਿ ਲੇਟ ਵੀ ਹੋ ਗਏ ਸੀ। ਆਹ ਚੈੱਕ ਕਰ ਲਓ ਮਿੱਤਰੋ, ਇਹ ਕਰਮ ਵਾਲੀ ਝੋਟੀ ਨੇ ਦੁੱਧ ਕੱਢਿਆ, ਚੰਗੀ ਸਾਂਭ ਲਿਓ ਯਾਰ। 9, 8.5, 9 ਕਿਲੋ ਡੰਗ ਦਾ ਦੁੱਧ ਦੇਊਗੀ, ਮਗਰ ਵੀ ਕੱਟੀ, ਆਪ ਵੀ ਝੋਟੀ ਬਹੁਤ ਟੌਪ। ਫੌਜੀ ਸਾਹਿਬ, ਇਹ ਜਿਹੜੀ ਚੋਤੀ ਆਪਾਂ ਕੰਪਲੀਟ, ਇਹਦਾ ਰੇਟ?
ਰੇਟ ਵੀਰ ਆਪਾਂ ਕਰਨ ਨੂੰ 1.45 ਵੀ ਕਰ ਲਈਏ, 1.50 ਵੀ ਕਰ ਲਈਏ, 1.40 ਚੋਂ ਮਾਣ ਤਾਨ ਕਰ ਦਾਂਗੇ।
ਠੀਕ ਆ, ਹਾਂਜੀ, 1,40,000 ਚੋਂ ਮਾਣ ਤਾਨ ਕਰ ਦਿਆਂਗੇ।
ਹਾਂਜੀ
ਉਹ ਅਗਲਾ ਕਰਾਊਗਾ ਵੀ 2 ਕਰਾ ਲੇ, 4 ਕਰਾ ਲੇ, ਜਿੱਥੇ ਸੂਤ ਆ ਗਿਆ।
ਹਾਂ, ਤੇ ਚੋ ਕੇ ਲੈ ਕੇ ਜਾਵੇ ਤਸੱਲੀ ਨਾਲ।
ਹਾਂ ਵੀ ਐ ਨਹੀਂ ਹੈਗਾ ਗੱਲਾਂ ਵਾਲੀ,
ਜਿਹਨੇ ਪੰਡ ਪੈਸੇ ਦੇ ਲਾਉਣੀ ਹੈ ਨਾ,
ਉਹ ਆ ਕੇ ਦੋ ਡੰਗ ਐਨ ਰੂਹ ਨਾ ਚੋਵੇ
ਦੋ ਡੰਗ ਤਿੰਨ ਡੰਗ, ਜੇ ਬਾਹਲੀ ਦੂਰ ਦਾ ਹੈਗਾ ਹਰਮਨ ਚੋਈ ਪਤਾ, ਜੇ ਬਾਹਲੀ ਦੂਰ ਦਾ ਹੈਗਾ ਤੇ ਨੇੜੇ ਰਿਸ਼ਤੇਦਾਰ ਉਹਦਾ ਕੋਈ ਹੈਗਾ ਭੈਣ ਭਾਈ, ਉਹਨੂੰ ਕਹਿ ਆ ਕੇ ਚੋ ਲਈ।
ਦੱਸ। ਠੀਕ ਆ,
ਨਹੀਂ ਚੋ ਸਕਦਾ ਸਾਹਮਣੇ ਖੜ ਜੇ ਚੋ ਦਾਂਗੇ ਆਪਾਂ,
ਵੀਡੀਓ ਕਾਲ ਤੇ ਵੀ ਚੋਈ ਜਾਣੀ ਆ।
ਵੀਡੀਓ ਕਾਲ ਤੇ ਚੋਲੇ।
ਹਾਂ, ਦੁੱਧ ਤਾਂ ਵੇਖਿਆ ਹੀ ਜਾਣਾ, ਕੰਡਾ ਰੱਖ ਦਿਆਂਗੇ ਕੋਲੇ।
ਹਾਂਜੀ, ਕੰਡਾ ਰੱਖ ਦਾਂਗੇ।
ਬੁਲਾ ਦਈਏ ਫਤਿਹ ਫਿਰ,
ਹਾਂਜੀ, ਇਹਦੀ ਦਿਖਾਉਣੀ ਵਿਖਾ ਦਿੰਨੇ ਇਹ
ਦੁੱਧ ਵਿਖਾਉਣਾ ਇਹਦਾ, ਵਿਖਾ ਦਈਏ, ਵਿਖਾ ਦਈਏ। ਸੱਜਣੋ ਝੋਟੀ ਉਸ ਦੀ ਵੀ ਬੋਲੇ ਵਾਲੀ ਦੀ ਚਵਾਈ ਕਰ ਲਈ ਆ। ਆਹ ਦੁੱਧ ਜਿਹੜਾ ਉਹਨੇ ਰਾਣੀ ਨੇ ਕੱਢਿਆ, ਕਰ ਲਓ ਚੈੱਕ।
7 ਕਿਲੋ ਦੀ ਬਾਲਟੀ ਆ।
ਹਾਂ ਨਹੀਂ, ਖੁੱਲਾ ਦੁੱਧ ਹੈਗਾ, ਬੱਚੇ ਨੂੰ ਵੀ ਛੱਡਿਆ ਜੇ
ਬੱਚੇ।
ਹਾਂਜੀ ਹਾਂਜੀ।
ਹਨਾ ਡੋਕੇ।
ਹਾਂਜੀ
ਹਾਂ।
ਠੀਕ ਆ, ਓਕੇ ਫਿਰ ਫੌਜੀ ਸਾਹਿਬ
ਠੀਕ ਹੈ, ਸਤਿ ਸ਼੍ਰੀ ਅਕਾਲ ਵੀਰ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।
ਸਾਰਿਆਂ ਨੂੰ ਹਨਾ। ਥੋੜਾ ਹਨੇਰਾ ਹੋ ਗਿਆ ਤੇ ਕਹਿ ਵੀ WhatsApp ਤੇ ਆਪਣੇ ਤੋਂ ਮੰਗਾ ਲੇ ਜਿਹਨੂੰ ਕੋਈ ਲੱਗੀ
ਹਾਂਜੀ ਹਾਂਜੀ, ਜਿਹਨੂੰ ਇਹ ਲੱਗਦਾ ਕੁਛ WhatsApp number ਤੇ ਭੇਜਦਾ।
ਵੀ ਹਨੇਰੇ 'ਚ ਬਣੀ ਆ, ਤੇ WhatsApp ਤੇ ਆਪਣਾ ਵੀਡੀਓ ਭੇਜ ਦਿਆਂਗੇ।
ਹਾਂਜੀ, ਤੇ WhatsApp ਤੇ ਵੀਡੀਓ ਮੰਗਾ ਲਏ। ਹਾਂਜੀ
ਤੇ ਇਹ ਆ ਵੀ ਲੈਣ ਵਾਲਾ ਮੰਗਾਵੇ, ਐਵੇਂ ਜੇ ਨਹੀਂ ਦਿਲ ਨੂੰ ਲੱਗੀ ਤਾਂ ਫਿਰ ਕਈ ਵਾਰੀ ਪਰੇਸ਼ਾਨੀ ਵੱਧ ਜਾਂਦੀ ਆ।
ਹਾਂ, ਫੇਰ ਤਾਂ ਫਾਇਦਾ ਹੀ ਨਹੀਂਗਾ। ਹਾਂਜੀ ਹਾਂਜੀ,
ਧੰਨਵਾਦ ਸੱਜਣੋ ਸਾਰੇ ਭੈਣਾਂ ਭਰਾਵਾਂ ਦਾ।
ਬਸ।